ਝੋਨੇ ਦੀਆਂ ਵੱਖ-ਵੱਖ ਕਿਸਮਾਂ ਦੇ ਤਹਿਤ ਜਿਹੜਾ ਮੰਡੀਕਰਨ ਹੁੰਦਾ ਹੈ, ਉਸ ਤੋਂ ਬਾਅਦ ਉਸ ਦੀ ਘੱਟੋ-ਘੱਟ ਸਮਰਥਨ ਮੁੱਲ ਦੇ ਉੱਤੇ ਖਰੀਦ ਹੁੰਦੀ ਹੈ। ਪਰ ਉੱਥੇ ਹੀ ਬਾਸਮਤੀ, ਜਿਸ ਦਾ ਕੋਈ MSP ਤੈਅ ਨਹੀਂ ਹੈ, ਕਿਸੇ ਸਾਲ ਕਿਸੇ ਸੀਜ਼ਨ ਦੇ ਵਿੱਚ MSP ਦਾ ਜਿਹੜਾ ਭਾਅ ਹੈ ਉਹ 4000 ਪ੍ਰਤੀ ਕੁਇੰਟਲ ਤੋਂ ਵੀ ਵੱਧ ਹੋ ਜਾਂਦਾ ਹੈ, 5000 ਪ੍ਰਤੀ ਕੁਇੰਟਲ ਦੇ ਨੇੜੇ ਤੇੜੇ ਵੀ ਕਈ ਦਫਾ ਪੁੱਜਿਆ, ਪਰ ਕਦੇ-ਕਦੇ ਕੌਡੀਆਂ ਦੇ ਭਾਅ ਵੀ ਬਾਸਮਤੀ ਵਿਕਦੀ ਹੈ, ਜਿਸ ਦੇ ਕਰਕੇ ਕਿਸਾਨ ਵੱਡੇ ਘਾਟੇ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਤਾਂ ਹੁਣ ਇਸ ਵਾਰ ਫਿਰ ਸੀਜ਼ਨ ਦੇ ਵਿੱਚ ਬਾਸਮਤੀ ਦੀ ਜਿਹੜੀ ਆ ਖਰੀਦ ਸ਼ੁਰੂ ਹੋ ਗਈ ਹੈ। ਟਾਵੀਂ ਟਾਵੀਂ ਮੰਡੀਆਂ ਦੇ ਵਿੱਚ ਬਾਸਮਤੀ ਹਾਲਾਂਕਿ ਪਹੁੰਚੀ ਹੈ, ਬਹੁਤ ਸਾਰੀ ਕਟਾਈ ਹੈ ਜਿਹੜੀ ਬਾਰਡਰ ਇਲਾਕਿਆਂ ਦੇ ਵਿੱਚ ਬੀਜੀ ਹੋਈ, ਉਸ ਦੀ ਕਟਾਈ ਹੋਣੀ ਬਾਕੀ ਹੈ। ਉਸ ਤੋਂ ਬਾਅਦ ਪਤਾ ਲੱਗੇਗਾ ਕਿ ਉੱਥੇ ਕਿੰਨੀ ਪੈਦਾਵਾਰ ਹੋਈ ਹੈ ਔਰ ਕਿੰਨੀ ਉਸ ਦੀ ਖਰੀਦਦਾਰੀ ਹੋਣੀ ਹੈ। ਹਾਲਾਂਕਿ ਜਿਹੜੀ ਬਿਜਾਈ ਹੈ ਬਾਸਮਤੀ ਦੀ ਵੀ ਜਾਂ ਝੋਨੇ ਦੀ ਲਵਾਈ ਹੋਈ ਸੀ ਜਦੋਂ, ਤਾਂ ਉਸ ਵਕਤ ਬਾਸਮਤੀ ਨੂੰ ਵੀ ਖਾਸ ਕਰਕੇ ਜਿਨ੍ਹਾਂ ਇਲਾਕਿਆਂ 'ਚ ਬੀਜੀ ਜਾਂਦੀ ਹੈ ਜਾਂ ਫਿਰ ਉਹ ਮਾਝੇ ਦਾ ਇਲਾਕਾ ਜਾਂ ਮਾਲਵੇ ਦੀ ਜਿਹੜੀ ਬਾਰਡਰ ਬੈਲਟ ਆ, ਉੱਥੇ ਵੀ ਬੀਜੀ ਜਾਂਦੀ ਹੈ, ਤਾਂ ਉੱਥੇ ਕਿੰਨਾ ਭਾਅ ਮਿਲਿਆ, ਇਸ ਦੀ ਖਰੀਦ ਸ਼ੁਰੂ ਹੋ ਗਈ ਹੈ। ਇਸ ਮਸਲੇ ਦੇ ਵਿੱਚ ਮਾਲਵਾ ਖੇਤਰ 'ਚ ਖਾਸ ਕਰਕੇ ਆੜਤੀਆਂ ਨੇ ਨਰਮੇ ਦੀ ਖਰੀਦ ਆਰੰਭ ਕਰਨ ਤੋਂ ਅਗਲੇ ਹੀ ਦਿਨ ਬਾਸਮਤੀ ਦੀ ਖਰੀਦ ਵੀ ਸ਼ੁਰੂ ਕਰ ਦਿੱਤੀ ਹੈ। ਭਾਵੇਂ ਬਾਸਮਤੀ ਨੂੰ ਪ੍ਰਾਈਵੇਟ ਵਪਾਰੀਆਂ ਵੱਲੋਂ ਹੀ ਖਰੀਦਿਆ ਜਾਂਦਾ, ਇਸ ਦੇ ਉੱਤੇ ਕੋਈ ਵੀ MSP ਦੀ ਕਾਨੂੰਨੀ ਗਰੰਟੀ ਨਹੀਂ ਹੈ ਔਰ ਇਸ ਵਿੱਚ ਬੋਲੀ ਲਗਾਉਣ ਲਈ ਤੇ ਜਿਣਸ ਦੀ ਸਾਫ਼ ਸਫਾਈ ਵਾਸਤੇ ਮਜ਼ਦੂਰਾਂ ਵੱਲੋਂ ਵਧੇਰੇ ਦਿਲਚਸਪੀ ਵਿਖਾਈ ਗਈ ਹੈ। ਮਾਲਵਾ ਖੇਤਰ ਦੀਆਂ ਅਨਾਜ ਮੰਡੀਆਂ ਤੇ ਪੇਂਡੂ ਖਰੀਦ ਕੇਂਦਰਾਂ ਵਿੱਚ ਭਾਵੇਂ ਝੋਨੇ ਦੀ ਆਮਦ ਹੋਣ ਲੱਗੀ ਹੈ, ਪਰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ 1 ਅਕਤੂਬਰ ਤੋਂ ਸਰਕਾਰੀ ਖਰੀਦ ਅਜੇ ਵੀ ਕਿਧਰੇ ਕਿਧਰੇ ਆਰੰਭ ਹੋ ਸਕੀ ਹੈ ਤੇ ਕਿਧਰੇ ਹਾਲੇ ਵੀ ਨਹੀਂ ਹੋਈ। ਇਹ ਖਰੀਦ ਆੜਤੀਆਂ, ਸ਼ੈਲਰ ਮਾਲਕਾਂ ਤੇ ਮਜ਼ਦੂਰਾਂ ਵੱਲੋਂ ਸਰਕਾਰ ਨਾਲ ਚੱਲ ਰਹੇ ਆਪਣੀਆਂ ਮੰਗਾਂ ਨੂੰ ਲੈ ਕੇ ਟਕਰਾਅ ਕਰਕੇ ਵੀ ਬੰਦ ਹੋਈ ਕਈ ਥਾਵਾਂ ਦੇ ਉੱਤੇ। ਤੇ ਮਾਨਸਾ ਦੇ ਜ਼ਿਲ੍ਹਾ ਉਪ ਮੰਡੀ ਅਫਸਰ ਤੇ ਮਾਰਕੀਟ ਕਮੇਟੀ ਮਾਨਸਾ ਦੇ ਸਕੱਤਰ ਜੈ ਸਿੰਘ ਸਿੱਧੂ ਨੇ ਕਿਹਾ ਕਿ ਪੰਜਾਬ ਸਰਕਾਰ ਨਾਲ ਆੜਤੀਆਂ ਅਤੇ ਮਜ਼ਦੂਰਾਂ ਵੱਲੋਂ ਕੀਤੇ ਗਏ ਸਮਝੌਤੇ ਤਹਿਤ ਅੱਜ ਬਾਸਮਤੀ ਦੀ ਖਰੀਦ ਵੀ ਸ਼ੁਰੂ ਹੋਈ ਹੈ। ਇਸ ਦੌਰਾਨ ਉਹਨਾਂ ਦੱਸਿਆ ਕਿ ਬਾਸਮਤੀ ਦੀ ਖਰੀਦ ਮਾਨਸਾ ਤੋਂ ਇਲਾਵਾ ਬੁਢਲਾਡਾ, ਬਰੇਟਾ ਤੇ ਵਿੱਚ ਵੀ ਆਰੰਭ ਹੋਈ ਹੈ। ਇੱਕ ਹੋਰ ਸਰਕਾਰੀ ਅਧਿਕਾਰੀ ਅਨੁਸਾਰ ਬਾਸਮਤੀ ਨੂੰ ਬਰਨਾਲਾ, ਸੰਗਰੂਰ, ਮੋਗਾ, ਬਠਿੰਡਾ, ਫਰੀਦਕੋਟ ਤੇ ਫਾਜ਼ਿਲਕਾ ਵਿੱਚ ਵੀ ਵਿਕਣ ਦੀਆਂ ਸੂਚਨਾਵਾਂ ਹਾਸਲ ਹੋਈਆਂ ਨੇ। ਪੰਜਾਬ ਮੰਡੀ ਬੋਰਡ ਦੇ ਅਧਿਕਾਰੀਆਂ ਅਨੁਸਾਰ ਮਾਨਸਾ ਵਿੱਚ ਲਗਭਗ 140 ਕੁਇੰਟਲ ਬਾਸਮਤੀ ਵਿਕਣ ਵਾਸਤੇ ਆਈ ਹੈ, ਜਿਸ ਨੂੰ ਤੁਰੰਤ ਪ੍ਰਾਈਵੇਟ ਵਪਾਰੀਆਂ ਵੱਲੋਂ ਮਜ਼ਦੂਰਾਂ ਰਾਹੀਂ ਸਾਫ਼ ਸਫਾਈ ਕਰਾਉਣ ਤੋਂ ਬਾਅਦ ਤੁਰੰਤ ਖਰੀਦ ਲਿਆ ਗਿਆ। ਖਰੀਦਦਾਰੀ ਦੇ ਵਿੱਚ ਫਿਲਹਾਲ ਕੋਈ ਅੜਿੱਕਾ ਨਜ਼ਰ ਨਹੀਂ ਆ ਰਿਹਾ, ਪਰ ਭਾਅ ਦੀ ਜਦੋਂ ਗੱਲ ਆਉਂਦੀ ਹੈ, ਰੇਟ ਕਿੰਨਾ ਮਿਲ ਰਿਹਾ ਹੈ ਜਾਂ ਕਿੰਨਾ ਵਧਣ ਦੀ ਸੰਭਾਵਨਾ ਹੈ, ਉਹ ਲਗਭਗ 3000 ਪ੍ਰਤੀ ਕੁਇੰਟਲ ਦੇ ਨੇੜੇ ਤੇੜੇ ਰੇਟ ਆ ਜਿਹੜਾ ਉਹ ਮਿਲਦਾ ਦਿਖਾਈ ਦੇ ਰਿਹਾ ਹੈ। ਮੰਡੀ ਬੋਰਡ ਦੇ ਰਿਕਾਰਡ ਅਨੁਸਾਰ ਬਾਸਮਤੀ ਦਾ ਵੱਧ ਤੋਂ ਵੱਧ ਭਾਅ 2933 ਰੁਪਏ ਪ੍ਰਤੀ ਕੁਇੰਟਲ ਮਿਲ ਰਿਹਾ ਤੇ ਘੱਟੋ ਘੱਟ ਕੀਮਤ ਇਸ ਦੀ 2731 ਰੁਪਏ ਹੁਣ ਤੱਕ ਰਹੀ ਹੈ ਬਾਸਮਤੀ ਦੀ। ਹਾਲਾਂਕਿ ਕਿਸਾਨਾਂ ਨੂੰ ਇਸ ਗੱਲ ਦੀ ਉਮੀਦ ਹੈ ਕਿ ਜਿਹੜਾ ਭਾਅ ਹੈ ਉਹ 3500 ਪ੍ਰਤੀ ਕੁਇੰਟਲ ਤੋਂ 4000 ਪ੍ਰਤੀ ਕੁਇੰਟਲ ਤੱਕ ਵੀ ਜਾਵੇ ਤਾਂ ਤਾਂ ਹੀ ਉਹਨਾਂ ਦੇ ਜਿਹੜੇ ਮਹਿੰਗੇ ਠੇਕਿਆਂ ਦੇ ਉੱਤੇ ਲਈਆਂ ਜ਼ਮੀਨਾਂ ਨੇ ਉਸ ਦੀ ਪੂਰਤੀ ਹੋ ਸਕਦੀ ਹੈ, ਖਰਚੇ ਪੂਰੇ ਹੋ ਸਕਦੇ ਨੇ। ਪਰ ਹਾਲ ਦੀ ਘੜੀ 3000 ਤੋਂ ਵੀ ਟੱਪਦਾ ਰੇਟ ਦਿਖਾਈ ਨਹੀਂ ਦੇ ਰਿਹਾ। ਵੇਰਵੇ ਇਹ ਵੀ ਮਿਲੇ ਨੇ ਕਿ ਮੰਡੀ ਵਿੱਚ ਪੁੱਜੀ ਬਾਸਮਤੀ ਦੀਆਂ ਕਿਸਮਾਂ 'ਚ 1509, 1692 ਤੇ 1847 ਫਿਲਹਾਲ ਸ਼ਾਮਲ ਨੇ। ਇਸ ਤੋਂ ਇਲਾਵਾ 1121 ਜਿਹੜੀ ਕਿਸਮ ਹੈ ਉਸ ਦੀ ਹਾਲੇ ਵਾਢੀ ਹੋਣੀ ਬਾਕੀ ਹੈ। ਬਾਸਮਤੀ ਰੋਸ਼ਨ ਲਾਲ, ਗਿਰਧਾਰੀ ਲਾਲ, ਕੇਵਲ ਕ੍ਰਿਸ਼ਨ, ਅਮਿਤ ਕੁਮਾਰ, ਪ੍ਰੇਮ ਚੰਦ, ਜਸਪਾਲ ਕੁਮਾਰ ਦੀ ਦੁਕਾਨ ਉੱਪਰ ਚਾਰ ਚਾਰ ਵੱਖ ਵੱਖ ਕਿਸਾਨਾਂ ਵੱਲੋਂ ਲਿਆਂਦੀ ਗਈ। ਇਸੇ ਤਰ੍ਹਾਂ ਬਰੇਟਾ ਦੀ ਅਨਾਜ ਮੰਡੀ ਵਿੱਚ ਵੀ ਅੱਜ ਵਿਕਣ ਵਾਲੀ ਪੁੱਜੀ ਬਾਸਮਤੀ ਦੀ ਵੱਧ ਤੋਂ ਵੱਧ ਕੀਮਤ 2710 ਰੁਪਏ ਰਹੀ ਤੇ ਘੱਟੋ ਘੱਟ 2650 ਰੁਪਏ, ਜਦਕਿ ਪਿਛਲੇ ਸਾਲ ਮੰਡੀ ਬੋਰਡ ਦੇ ਰਿਕਾਰਡ ਅਨੁਸਾਰ ਇਸੇ ਦਿਨ ਵੱਧ ਤੋਂ ਵੱਧ ਕੀਮਤ 3805 ਰੁਪਏ ਸੀ ਤੇ ਘੱਟੋ ਘੱਟ ਭਾਅ 3250 ਰੁਪਏ ਅੰਨਦਾਤਾ ਨੂੰ ਮਿਲਿਆ ਸੀ। ਤਾਂ ਇੱਥੋਂ ਇੱਕ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਘੱਟੋ ਘੱਟ 700-800 ਰੁਪਏ ਪ੍ਰਤੀ ਕੁਇੰਟਲ ਘੱਟ ਭਾਅ ਨਾਲ ਇਸ ਵਾਰ ਬਾਸਮਤੀ ਜਿਹੜੀ ਆ ਉਹ ਵਿਕਦੀ ਦਿਖਾਈ ਦੇ ਰਹੀ ਹੈ। ਹਾਲੇ ਸ਼ੁਰੂਆਤੀ ਦਿਨ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਭਾਅ ਘਟਦਾ ਕਿ ਵਧਦਾ ਇਹ ਉਦੋਂ ਤੈਅ ਹੋਵੇਗਾ। ਜ਼ਿਲ੍ਹਾ ਆੜ੍ਹਤੀਆਂ ਐਸੋਸੀਏਸ਼ਨ ਪ੍ਰਧਾਨ ਮਨੀਸ਼ ਬੱਬੀ ਦਾਨੇਵਾਲੀਆ ਤੇ ਸੂਬਾ ਆਗੂ ਅਮਰਨਾਥ ਜਿੰਦਲ ਨੇ ਦੱਸਿਆ ਕਿ ਆੜ੍ਹਤੀਆਂ ਵੱਲੋਂ ਨਰਮੇ ਅਤੇ ਬਾਸਮਤੀ ਨੂੰ ਖਰੀਦਣ ਲਈ ਕੋਈ ਦਿੱਕਤ ਨਹੀਂ ਹੈ। ਉਹਨਾਂ ਕਿਹਾ ਕਿ ਕਿਸਾਨਾਂ ਵੱਲੋਂ ਆਪਣੀ ਜਿਣਸ ਨੂੰ ਮੰਡੀਆਂ ਵਿੱਚ ਸਾਫ਼ ਸੁਥਰੀ ਹਾਲਤ ਵਿੱਚ ਲਿਆਂਦਾ ਜਾਵੇ, ਜਿਨ੍ਹਾਂ ਦੇ ਝਾੜ ਤੋਂ ਬਾਅਦ ਤੁਰੰਤ ਬੋਲੀ ਆਰੰਭ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਦੱਸਿਆ ਕਿ ਝੋਨੇ ਦੀ ਖਰੀਦ ਸੰਬੰਧੀ ਪੰਜਾਬ ਸਰਕਾਰ ਨਾਲ ਆੜ੍ਹਤੀਆਂ ਦਾ ਰੇੜਕਾ ਅਜੇ ਬਰਕਰਾਰ ਹੈ। ਜਿਵੇਂ ਹੀ ਕੋਈ ਫੈਸਲਾ ਆਉਂਦਾ ਹੈ ਤਾਂ ਝੋਨੇ ਦੀ ਬੋਲੀ ਵੀ ਆਰੰਭ ਕੀਤੀ ਜਾਵੇਗੀ। ਹਾਲਾਂਕਿ ਸ਼ੈਲਰ ਮਾਲਕਾਂ ਦੇ ਨਾਲ ਤੇ ਪੰਜਾਬ ਸਰਕਾਰ ਦੀ ਜਿਹੜੀ ਸਹਿਮਤੀ ਬਣ ਗਈ ਸੀ ਤੇ ਸਟ੍ਰਾਈਕ ਖਤਮ ਕਰ ਦਿੱਤੀ ਗਈ ਸੀ। ਹੁਣ ਆੜ੍ਹਤੀਆਂ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਪੈਂਡਿੰਗ ਪਈਆਂ ਨੇ, ਇਹ ਵੀ ਪੰਜਾਬ ਸਰਕਾਰ ਦੇ ਨਾਲ ਲਗਾਤਾਰ ਸਿਲਸਿਲਾ ਜਾਰੀ ਰਹਿੰਦਾ ਗੱਲਬਾਤ ਦਾ। ਜਿੱਥੇ ਜਿੱਥੇ ਸਹਿਮਤੀ ਬਣਦੀ ਹੈ ਉੱਥੇ ਉੱਥੇ ਕੰਮ ਅੱਗੇ ਚੜ੍ਹਦਾ ਜਾਂਦਾ ਨੇਪਰੇ, ਜਿੱਥੇ ਨਹੀਂ ਸਹਿਮਤੀ ਬਣਦੀ ਉੱਥੇ ਫਿਰ ਮੀਟਿੰਗਾਂ ਦਾ ਸਿਲਸਿਲਾ ਜਾਰੀ ਰਹਿੰਦਾ। ਤੇ ਹੁਣ ਇਹ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਖਾਸ ਕਰਕੇ ਸੀਨੀਅਰ ਪੱਤਰਕਾਰ ਜੋਗਿੰਦਰ ਸਿੰਘ ਮਾਨ ਦੀ ਜਿਹੜੀ ਰਿਪੋਰਟ ਹੈ ਉਸ ਦੇ ਹਵਾਲੇ ਨਾਲ ਜਾਣਕਾਰੀ ਵੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਔਰ ਕੁਝ ਹੋਰਨਾਂ ਥਾਵਾਂ ਦੇ ਉੱਤੇ ਬਾਸਮਤੀ ਦਾ ਕੀ ਭਾਅ ਮਿਲਣ ਵਾਲਾ ਹੈ। ਹਾਲਾਂਕਿ ਇਹਨਾਂ ਹੀ ਦਿਨਾਂ ਦੇ ਵਿੱਚ ਪਿਛਲੀ ਵਾਰੀ ਜਦੋਂ ਭਾਅ ਸੀ ਉਹ ਜ਼ਿਆਦਾ ਮਿਲੇ ਸੀ ਕਿਸਾਨਾਂ ਨੂੰ, 3800 ਰੁਪਏ ਪ੍ਰਤੀ ਕੁਇੰਟਲ ਤੱਕ ਸ਼ੁਰੂਆਤੀ ਦੌਰ 'ਚ ਵੀ ਮਿਲਣਾ ਸ਼ੁਰੂ ਹੋ ਗਿਆ ਸੀ, ਜਿਹੜਾ ਕਿ ਹੁਣ 2800 2900 ਰੁਪਏ ਪ੍ਰਤੀ ਕੁਇੰਟਲ ਹੈ, ਯਾਨੀ ਕਿ ਲਗਭਗ 800 900 ਰੁਪਏ ਤੇ ਕਿਤੇ ਕਿਤੇ 1000 ਰੁਪਏ ਪ੍ਰਤੀ ਕੁਇੰਟਲ ਤੱਕ ਵੀ ਘੱਟ ਭਾਅ ਮਿਲ ਰਿਹਾ ਹੈ ਕਿਸਾਨਾਂ ਨੂੰ। ਬਾਸਮਤੀ ਦਾ ਇਹ ਭਾਅ ਦੇ ਨਾਲ ਕਿੰਨੀ ਕੁ ਜਿਹੜੀ ਆ ਉਹਨਾਂ ਦੀ ਆਮਦਨ ਦੇ ਉੱਤੇ ਬੋਝ ਪੈਂਦਾ ਜਾਂ ਫਿਰ ਘਟਦੀ ਹੈ, ਇਸ ਦੇ ਨਾਲ ਕਿੰਨੇ ਖਮਿਆਜੇ ਬਾਸਮਤੀ ਦੇ ਕਾਸ਼ਤਕਾਰਾਂ ਨੂੰ ਭੁਗਤਣੇ ਪੈਣਗੇ, ਇਹ ਆਉਣ ਵਾਲੇ ਸਮੇਂ 'ਚ ਅੰਦਾਜ਼ਾ ਲਾਇਆ ਜਾ ਸਕਦਾ ਹੈ। ਜ਼ਿਆਦਾ ਸੰਭਾਵਨਾ ਇਹੀ ਹੈ ਕਿ ਲੰਮਾ ਸਮਾਂ ਇਹੀ ਭਾਅ ਬਣਿਆ ਰਹੇਗਾ। ਹੋ ਸਕਦਾ ਹੈ ਡਿਮਾਂਡ ਦੇ ਨਾਲ ਇਹ ਭਾਅ ਵੱਧ ਵੀ ਜਾਵੇ ਔਰ ਇਹ ਵੀ ਸੰਭਾਵਨਾ ਬਣੀ ਰਹੇਗੀ ਕਿਉਂਕਿ ਜਿਵੇਂ ਜਿਵੇਂ ਬਾਸਮਤੀ ਮੰਡੀਆਂ ਵਿੱਚ ਆਉਣੀ ਹੈ ਜਾਂ ਆੜ੍ਹਤੀਆਂ ਨੇ ਇਸ ਦੀ ਖਰੀਦਦਾਰੀ ਕਰਨੀ ਹੈ ਤੇ ਕੁਝ ਸਮੇਂ ਲਈ ਇਸ ਦਾ ਭਾਅ ਹੋਰ ਹੇਠਾਂ ਵੀ ਆ ਸਕਦਾ ਹੈ। ਇਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਇਸ ਦੇ ਲਈ ਕੋਈ ਖਾਸ ਘੱਟੋ ਘੱਟ ਸਮਰਥਨ ਮੁੱਲ ਵੀ ਤੈਅ ਨਹੀਂ ਹੈ। ਪ੍ਰਾਈਵੇਟ ਪਲੇਅਰ ਵਪਾਰੀ ਨੇ ਜਿਹੜੇ ਖਰੀਦਦੇ ਨੇ ਉਹਨਾਂ ਦੀ ਮਰਜ਼ੀ ਦੇ ਉੱਤੇ ਤੈਅ ਕਰਦਾ ਜਾਂ ਡਿਮਾਂਡ ਦੇ ਉੱਤੇ ਫਿਰ ਤੈਅ ਕਰੇਗਾ ਕਿ ਬਾਸਮਤੀ ਦਾ ਰੇਟ ਕਿੱਥੇ ਤੱਕ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਦੇਖਦੇ ਰਹੋ ABC Punjab.